ਲੈ ਵੀ ਅੱਜ ਮਲੇਰਕੋਟਲੇ ਆਪਾਂ ਰਾਜੇ ਦੇ ਬਾਗ 'ਚ ਪਹੁੰਚੇ ਆ ਏਕੇ ਸਟੋਰ ਤੇ, ਜਿੱਥੇ ਪ੍ਰੀਮੀਅਮ ਕੁਆਲਿਟੀ ਦਾ ਮਾਲ ਮਿਲਦਾ ਬਾਈ ਜੀ। ਲੈ ਕੇ ਚੱਲਦੇ ਆ ਅੰਦਰ ਬਾਈ ਕੋਲੇ, ਕਰਦੇ ਆ ਗੱਲਾਂ ਬਾਤਾਂ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਸਰ। ਠੀਕ ਠਾਕ, ਤੁਸੀਂ ਦੱਸੋ?
ਹੋਰ ਵਧੀਆ ਜੀ।
ਐਨ ਵਧੀਆ।
ਸਭ ਤੋਂ ਪਹਿਲਾਂ ਤਾਂ ਭਰਾਵਾਂ ਦਾ ਬਹੁਤ ਵੱਡਾ ਫਾਇਦਾ ਹੋਣ ਵਾਲਾ ਇਹ ਵੀਡੀਓ ਦੇ ਵਿੱਚ, ਜਿਹੜੇ ਵੀਰ ਪ੍ਰੀਮੀਅਮ ਕੁਆਲਿਟੀ ਪਾਉਣ ਦੇ ਚਾਹਵਾਨ ਨੇ, ਵਧੀਆ ਜੈਨੂਇਨ ਰੇਟ, ਕੀ ਰੇਟ ਰਹਿਣ ਵਾਲੇ ਨੇ ਅੱਜ ਦੀ ਵੀਡੀਓ 'ਚ?
ਆਪਣੇ ਕੋਲੇ ਜੀਨਸ ਦਾ ਰੇਟ ਦਈਏ ਤੁਹਾਨੂੰ, ਜੀਨਸ ਦੇ ਵਿੱਚ ਆਪਣੇ ਕੋਲ ਹਾਂ ਸਾਢੇ ਪੰਜ ਸੌ ਰੁਪਏ ਤੋਂ ਜੀਨਸ ਸ਼ੁਰੂ ਹੋ ਜਾਂਦੀ ਹੈ।
ਹਾਂ, ਜੀਨਸ ਤੋਂ ਸ਼ੁਰੂ ਕਰ ਲਓ ਬਾਈ ਜੀ। ਓਕੇ, ਸਾਢੇ ਪੰਜ ਸੌ ਤੋਂ, ਠੀਕ ਹੈ।
ਸਾਢੇ ਪੰਜ ਸੌ, ਉਸ ਤੋਂ ਉੱਪਰ ਆ ਜਾਂਦੀ ਅੱਠ ਸੌ ਦੇ ਵਿੱਚ। ਉਸ ਕੁਆਲਿਟੀ ਸਾਰੀ ਹਰ ਇੱਕ ਪ੍ਰੀਮੀਅਮ ਰਹਿਣ ਵਾਲੀ ਹੈ।
ਕੁਆਲਿਟੀ ਪ੍ਰੀਮੀਅਮ ਸਾਰੀ, ਕਲਰ
ਸਾਢੇ ਪੰਜ ਸੌ ਵਾਲੇ ਉਹ ਵੀ ਵਧੀਆ ਹੀ ਰਹਿਣ ਵਾਲੀ ਹੈ ਜੀਨਸ।
ਓਕੇ। ਸਾਢੇ ਪੰਜ ਸੌ ਤੋਂ ਲੈ ਕੇ
ਸਾਢੇ ਪੰਜ ਸੌ ਤੋਂ ਲੈ ਕੇ ਗਿਆਰਾਂ ਸੌ ਤੱਕ
ਸਾਢੇ ਪੰਜ ਸੌ ਤੋਂ ਲੈ ਕੇ ਮਿੱਤਰੋ ਗਿਆਰਾਂ ਸੌ ਤੱਕ ਜੀਨਸ ਰਹਿਣ ਵਾਲੀ ਆ। ਕਲਰ ਬਾਈ ਸਾਰੇ ਮਿਲ ਜਾਣਗੇ।
ਕਲਰ ਸਾਰੇ ਮਿਲ ਜਾਣਗੇ।
ਓਕੇ, ਉਸ ਤੋਂ ਬਾਅਦ ਬਾਈ ਜੀ ਆ ਜਾਓ
ਉਸ ਤੋਂ ਬਾਅਦ ਤੁਹਾਨੂੰ ਆਪਣੇ ਕੋਲ ਲੋਅਰ ਮਿਲ ਜਾਂਦਾ।
ਲੋਅਰ, ਠੀਕ ਹੈ।
ਲੋਅਰ ਐਨ ਐਸ ਦੇ ਵਿੱਚ ਤੁਹਾਨੂੰ ਆਪਣੇ ਕੋਲ ਤਿੰਨ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ, ਠੀਕ ਹੈ।
ਓਕੇ
ਹੈਵੀ ਦੇ ਵਿੱਚ ਉਦੋਂ ਲੈਣਾ ਕਰਸ ਆ ਜਾਂਦਾ ਹੈ, ਸਾਢੇ ਪੰਜ ਸੌ ਦੇ ਵਿੱਚ ਆ ਜਾਂਦੇ ਨੇ।
ਜੀ
ਬੈਲ ਬਾਟਮ ਹੋਣਗੇ
ਜੀ। ਇਹ ਕਿੰਨੇ ਦੀ ਪਊ ਵੀਰੇ?
ਇਹ ਸਾਢੇ ਪੰਜ ਸੌ। ਇਹ ਹੈਵੀ ਆ ਜਾਂਦਾ ਕੱਪੜਾ, ਇਹ ਹੋਰ ਕੁਆਲਿਟੀ ਅਪ ਹੋ ਜਾਂਦੀ ਹੈ।
ਸਾਢੇ ਪੰਜ ਸੌ ਦੀ, ਠੀਕ ਹੈ। ਓਕੇ ਓਕੇ ਓਕੇ,
ਜਿੱਦਾਂ ਜਿੱਦਾਂ ਕੁਆਲਿਟੀ ਅਪ, ਜਿੱਦਾਂ ਦੀ ਕੁਆਲਿਟੀ ਲੈਣੀ ਚਾਹੋਗੇ ਉੱਦਾਂ ਦੀ ਮਿਲ ਜੂਗੀ, ਉੱਦਾਂ ਦਾ ਰੇਟ ਵਧੀ ਜਾਊਗਾ।
ਉਹਦਾ ਦਾ ਰੇਟ ਪਊਗਾ। ਠੀਕ ਹੈ ਠੀਕ ਹੈ ਠੀਕ ਹੈ ਜੀ।
ਹੋਰ ਆਪਣੇ ਕੋਲ ਇਹ ਤੁਹਾਨੂੰ ਟੀ-ਸ਼ਰਟ ਮਿਲ ਜਾਂਦੀਆਂ ਨੇ।
ਓਕੇ, ਟੀ ਸ਼ਰਟ ਤੇ ਬਾਈ
ਟੀ-ਸ਼ਰਟ ਜਿਵੇਂ ਰਾਉਂਡ ਨੈਕ ਟੀ-ਸ਼ਰਟ ਆਪਣੇ ਕੋਲ ਤਿੰਨ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਪ੍ਰੀਮੀਅਮ ਦੇ ਵਿੱਚ।
ਜੀ ਜੀ, ਕਲਰ ਬਾਈ ਸਾਰੇ ਮਿਲ ਜਾਣਗੇ।
ਉਹ ਕਲਰ ਸਾਰੇ ਮਿਲ ਜਾਣਗੇ, ਐਮ ਤੋਂ ਲੈ ਕੇ ਡਬਲ ਐਕਸਲ ਤੱਕ ਸਾਈਜ਼ ਮਿਲ ਜਾਂਦੇ ਨੇ।
ਉਸ ਤੋਂ ਬਾਅਦ ਬਾਈ ਆਹ ਇਹਦਾ ਰੇਟ ਦੱਸੋ ਮੈਨੂੰ ਤਾਂ ਯਾਰ, ਆਹ ਬੜੀ ਘੈਂਟ ਲੱਗੀ ਜਾਂਦੀ ਆ। ਆਹ ਹੁੱਡੀ ਕੀ ਪ੍ਰਾਈਸ ਆ ਬਾਈ ਇਹਦਾ?
ਇਹਦਾ ਸਾਢੇ ਛੇ ਸੌ,
ਘੈਂਟ ਲੱਗਦੀ ਆ ਗਫਾਰ ਪੂਰੀ
ਪੂਰੀ ਪੂਰੀ ਸਾਢੇ ਛੇ ਸੌ ਦੇ ਵਿੱਚ ਪੂਰਾ ਗਾਰੰਟੀ ਵਾਲਾ ਮਾਲ ਹੈ।
ਯਾਰ, ਘੈਂਟ ਹੀ ਬਹੁਤ ਆ ਨਾ। ਕਲਰ ਕਿੰਨਾ, ਆਰਟੀਕਲ ਕਿੰਨਾ ਪਿਆਰਾ ਯਾਰ।
ਸਾਢੇ ਛੇ ਸੌ, ਸਾਢੇ ਅੱਠ ਸੌ, ਗਿਆਰਾਂ ਬਾਰਾਂ ਸੌ ਤੱਕ ਜਿੱਥੇ ਤੱਕ ਮਰਜ਼ੀ ਲੈ ਲਓ, ਤੁਹਾਡੀ ਤੁਹਾਨੂੰ ਵਧੀਆ ਤੋਂ ਵਧੀਆ ਮਿਲ ਜੂ, ਮਿਲ ਜਾਂਦੀ ਹੈ, ਵਧੀਆ ਮਿਲ ਜੂ।
ਓਕੇ, ਮਨ ਹੁੱਡੀ ਗਿਆਰਾਂ ਸੌ ਬਾਰਾਂ ਸੌ ਤੱਕ ਲਾਸਟ। ਉਸ ਤੋਂ ਬਾਅਦ ਬਾਈ ਸ਼ਰਟਾਂ ਤੇ ਆ ਜਾਓ ਹਨਾ,
ਸ਼ਰਟ ਤੁਹਾਨੂੰ ਆਪਣੇ ਕੋਲੇ ਚਾਰ ਸੌ ਰੁਪਏ ਤੋਂ ਸ਼ੁਰੂ ਹੋ ਜਾਏਗੀ।
ਚਾਰ ਸੌ ਤੋਂ ਸਟਾਰਟਿੰਗ ਸ਼ਰਟ। ਓਕੇ ਬਾਈ ਜੀ, ਕਿੱਥੇ ਤੱਕ ਜਾ ਰਹੂ ਸ਼ਰਟ ਫਿਰ
ਵੱਧ ਤੋਂ ਵੱਧ ਸ਼ਰਟ ਤੁਹਾਨੂੰ ਸਾਢੇ ਛੇ ਸੌ, ਸਾਢੇ ਛੇ ਸੌ ਪੂਰੀ ਟੌਪ ਦੀ ਕੁਆਲਿਟੀ ਜਿਹੜੀ ਹਜ਼ਾਰ ਦੀ ਮਿਲਦੀ ਹੈ, ਸਾਢੇ ਛੇ ਸੌ ਦੇ ਵਿੱਚ ਦੇ ਦਾਂਗੇ ਤੁਹਾਨੂੰ, ਪੱਕੀ ਹੋਊਗੀ।
ਲਾਸਟ? ਘੈਂਟ ਕੁਆਲਿਟੀ ਪ੍ਰੀਮੀਅਮ, ਗੱਲ ਪੱਕੀ ਹੋਵੇ ਬਾਈ ਜੀ, ਵੀਡੀਓ ਬਣ ਰਹੀ ਹੈ ਸਾਹਮਣੇ,
ਚਾਰ ਸੌ ਦੀ ਸ਼ਰਟ ਤੁਹਾਨੂੰ ਉਹ ਦੇਵਾਂਗੇ ਜਿਹੜੀ ਬਾਜ਼ਾਰ ਦੇ ਵਿੱਚ ਛੇ ਸਾਢੇ ਛੇ ਸੌ ਦੀ ਮਿਲਦੀ ਆ।
ਕਿਉਂਕਿ ਅਗਲਾ ਵੀਡੀਓ ਲੈ ਕੇ ਆ ਸਕਦਾ ਤੁਹਾਡੇ ਕੋਲੇ।
ਕੋਈ ਗੱਲ ਨਹੀਂ।
ਓਕੇ ਬਾਈ ਜੀ, ਇਸ ਤੋਂ ਇਲਾਵਾ ਹੋਰ ਕੀ ਕੀ ਰਹਿਣ ਵਾਲਾ ਤੁਹਾਡੇ ਕੋਲੇ?
ਹੋਰ ਤੁਹਾਨੂੰ ਮੈਨਜ਼ ਦੀ ਅਸੈਸਰੀ ਸਾਰੀ ਮਿਲ ਜੂਗੀ ਆਪਣੇ ਕੋਲ, ਜਿੱਦਾਂ ਬੈਲਟਸ ਹੋ ਗਈਆਂ ਨਾ, ਗੋਗਲਸ ਹੋ ਗਏ, ਬੈਲਟ ਹੋ ਗਏ, ਕੈਪਸ ਹੋ ਗਈਆਂ, ਅਸੈਸਰੀ ਦੇ ਆਈਟਮ ਮਿਲ ਜਾਂਦੀਆਂ ਨੇ ਸਾਰੀਆਂ ਆਪਣੇ ਕੋਲ ਵਿੱਚ।
ਜੀ? ਓਕੇ ਜੀ। ਬਾਈ ਜੀ ਪਹੁੰਚਣਾ ਕਿੱਥੇ ਪਊ ਫਿਰ?
ਪਹੁੰਚਣਾ ਤੁਸੀਂ ਹੈਗਾ ਜੀ ਰਾਜੇ ਦਾ ਬਾਗ, ਏ ਕੇ ਸਟੋਰ, ਨੀਅਰ ਜਰਗ ਚੌਂਕ, ਮਲੇਰਕੋਟਲਾ।
ਜੀ, ਮਲੇਰਕੋਟਲਾ। ਠੀਕ ਆ ਬਾਈ ਜੀ, ਨੰਬਰ ਆ ਜਿਹੜਾ ਅਸੀਂ ਡਿਸਪਲੇ ਤੇ ਜ਼ਰੂਰ ਚਲਾਵਾਂਗੇ, ਨਾਲ ਮੈਂਸ਼ਨ ਕਰਾਂਗੇ ਬਾਈ ਦੀ ਇੰਸਟਾ ਆਈਡੀ ਤੇ ਫੇਸਬੁੱਕ ਆਈਡੀ।
ਹਾਂਜੀ,
ਟਰਸਟਡ ਕੰਮ ਰਹਿਣ ਵਾਲਾ ਬਾਈ ਦਾ, ਦਿਲਦਾਰ ਬੰਦਾ, ਘੈਂਟ ਬੰਦਾ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਤੇ ਬਾਈ ਦੀ ਖਿੱਚ ਕੇ ਸਪੋਰਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਭਰਾਵੋ ਬੇਨਤੀ ਆ ਮੇਰੀ ਹੱਥ ਬੰਨ੍ਹ ਕੇ ਵੀ ਸ਼ੇਅਰ ਕਰ ਦਿਓ ਯਾਰ। ਠੀਕ ਆ ਬਾਈ ਜੀ, ਕੁਝ ਹੋਰ ਕਹਿਣਾ ਤੁਸੀਂ?
ਬਸ thank you ਜੀ।
ਓਕੇ ਬਾਈ, thank you.